ਇੱਧਰ ਦਿਖਾਉਣ ਲੱਗਿਆ ਨੀਲੀ ਰਾਵੀ ਦੀ। ਓਏ ਸਬਰ ਤਾਂ ਕਰ ਲੈ, ਦੱਸੂਗਾ ਇਹਦੇ ਬਾਰੇ। ਝੋਟੀ ਕਾਹਦੀ ਆ ਤਰਸੋ, ਇਹ ਝੋਟਾ ਝੋਟਾ ਝੋਟੀ ਨਹੀਂ ਹੈਗੀ। ਇਹਦੀ ਬਾਡੀ ਬੂਡੀ ਦਿਖਾ ਦੇ ਸਮਾਰ ਕੇ, ਕਿਉਂਕਿ ਇਹਦੀ ਜਿਹੜੀ ਬਾਡੀ ਬੂਡੀ ਆ ਨਾ ਉੱਤੇ ਤੋਂ ਸੱਜਣੋ, ਐ ਮੰਨ ਲਓ ਵੀ ਇੱਕ ਦੀਵਾਨ ਬੈੱਡ ਜਿੰਨੀ ਚੌੜੀ ਝੋਟੀ ਆ।
ਹਾਂਜੀ।
ਤੇ ਬਾਡੀ ਬੂਡੀ ਵੀ ਬਾ ਕਮਾਲ ਆ। ਕਈ ਜਾਨਵਰਾਂ ਦੀ ਸੱਜਣੋ ਨਾ ਕੱਲੀ ਬਾਡੀ ਹੁੰਦੀ ਆ, ਥੱਲਿਓਂ ਅੰਡ ਮੰਡ ਹੁੰਦੇ ਨੇ।
ਸਹੀ ਹੈ ਜੀ।
ਤੇ ਇਹਦੇ ਚ ਜੇ ਮੈਂ ਗੱਲ ਕਰ ਲਾਂ ਸੱਜਣੋ, ਦੋਹੇ ਕੁਆਲਟੀਆਂ ਨੇ, ਬਾਡੀ ਵੀ ਇਹਦੀ ਟੌਪ ਦੀ ਆ ਤੇ ਥੱਲਿਓਂ ਵੀ ਚੰਗੀ ਆ। ਤੇ ਮੇਨ ਗੱਲ ਆ ਨਾ ਜਿਹੜੀ ਨੀਲੀ ਰਾਵੀ ਦੇ ਕਰੈਕਟਰ ਨੇ ਸਾਰੇ ਪੂਰੇ ਕਰਦੀ ਆ। ਪੂਰੇ ਕਿਵੇਂ ਕਰਦੀ ਆ? ਅਗਲੀ ਲੱਤ ਇਹਦੀ ਛੋਟੀ ਆ, ਕੱਦ ਦਰਮਿਆਨਾ ਤੇ ਜਿਹੜਾ ਬਾਹੂ ਆ ਅੱਗੇ ਉਹ ਵੀ ਥੋੜਾ ਜਿਹਾ ਭਾਰੀ ਹੁੰਦਾ ਨੀਲੀ ਰਾਵੀ ਦਾ। ਅਗਲੇ ਬੰਨੇ ਤਰਸ ਦਿਖਾ ਦੇ ਤੇ ਪੂੰਛ ਵੀ ਨੀਲੀ ਚ ਕਵਰ ਕਰਦੀ ਆ। ਇਹਦੀ ਜਿਹੜੀ ਮਾਰਕਿੰਗ ਆ ਨਾ, ਜੇ ਮੈਂ ਗੱਲ ਕਰ ਲਾਂ, ਇਹਦੀ ਮਾਰਕਿੰਗ ਹੈਗੀ ਆ ਸੱਜਣੋ, ਜਿਵੇਂ ਪਾਕਿਸਤਾਨ ਚ ਨੀਲੀ ਦੀ ਮਾਰਕਿੰਗ ਹੁੰਦੀ ਆ, ਇਹਦੀ ਉਹ ਮਾਰਕਿੰਗ ਆ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਆ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆ ਬਾਈ dhanola mandi, ਕਿਉਂਕਿ ਮੰਡੀਆਂ 'ਚ ਨਾ ਥੋੜਾ ਜਿਹਾ ਘੱਟ ਆਇਆ ਜਾਂਦਾ, ਘਰਾਂ 'ਚ ਰੁਝਾਨ ਰਹਿੰਦਾ ਵੀਡੀਓ ਬਣਾਉਣ ਦਾ ਵੱਧ। ਤੇ ਸੱਜਣੋ ਮੈਂ ਸੋਚਿਆ ਨਾ ਅੱਜ ਲੰਘੇ ਜਾਂਦੇ ਤੇ ਮੈਂ ਕਿਹਾ ਯਾਰ dhanola mandi ਦੇ ਨਾ ਜਿਹੜੇ ਅੱਜ ਦੇ ਰੇਟ ਨੇ ਸੱਜਣਾ ਨੂੰ ਉਹ ਰੇਟਾਂ ਤੋਂ ਜਾਣੂ ਕਰਾ ਦੇਣੇ ਤੇ ਜਾਨਵਰ ਵੀ ਦਿਖਾ ਦਿੰਦੇ ਆ dhanola mandi 'ਚ ਅੱਜ ਕਿਹੜੇ ਜਾਨਵਰ ਪਹੁੰਚੇ ਹੋਏ ਨੇ। ਤਰੀਕ ਅੱਜ ਹੈਗੀ ਆ ਸੱਜਣੋ 11 ਮਹੀਨਾ ਤੀਜਾ ਤੇ 2023। ਲੈ ਪਹਿਲੀ ਝੋਟੀ ਇਹ ਦਿਖਾਊਂਗਾ dhanola mandi ਤੋਂ। ਲੈ ਬਾਈ ਜਿਵੇਂ ਗੱਲਾਂ ਕਰਦੇ ਤੇ ਨਾ ਪਤਾ ਲੱਗਿਆ ਯਾਰ, ਕਹਿੰਦਾ ਖੀਰੀ ਝੋਟੀ ਆ, ਬਾਕੀ ਡਿਟੇਲ ਬਾਈ ਤੋਂ ਲੈਣੇ ਆ। ਤੇ ਆਜੋ ਝੋਟੀ ਤੋਰ ਕੇ ਦਿਖਾਵਾਂਗੇ ਤੇ ਬਲੌਕ ਦੇਖਿਓ ਸੱਜਣੋ ਸਾਰਾ ਮੰਡੀ ਦਾ, ਤੇ ਨਾਲੇ ਅੱਜ ਦੇ ਜਿਹੜੇ ਮੰਡੀ ਦੇ ਰੇਟ ਨੇ ਸੱਜਣੋ, ਰੇਟਾਂ ਤੋਂ ਵੀ ਮੈਂ ਤੁਹਾਨੂੰ ਜਾਣੂ ਕਰਾ ਦੂੰਗਾ। ਐਂਡ ਤੱਕ ਵੀਡੀਓ ਦੇਖਿਓ। ਲੈ ਸੱਜਣੋ ਆ ਬਾਈ ਨਾਲ ਮਿਲਾਉਣੇ ਆ, ਝੋਟੀ ਦਿਖਾਊਂਗਾ ਪਹਿਲੀ ਤੇ ਦਿਖਾਊਂਗਾ ਵੀ ਨਾ ਝੋਟੀ ਐਨ ਐਂਡ ਕੁਆਲਿਟੀ ਦੀ ਝੋਟੀ ਆ। ਲੈ ਪਹਿਲਾਂ ਤਾਂ ਨਾਮ ਦੱਸ ਦੂਗੀ ਆ।
ਬਾਈ ਬੰਤ ਸਿੰਘ ਹੈ ਆਪਣਾ।
ਬਾਈ ਬੰਤ ਸਿੰਘ, ਪਿੰਡ ਕਿਹੜਾ?
ਦੀਵਾ ਗੰਡੂਆ।
ਦੀਵਾ ਗੰਡੂਆ।
ਹਾਂਜੀ।
ਸੁਣਿਆ ਪਹਿਲੀ ਵਾਰੀ ਆ। ਕਿਹੜੇ ਏਰੀਏ 'ਚ?
ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਫਤਿਹਗੜ੍ਹ ਸਾਹਿਬ।
ਹਾਂਜੀ।
ਉਹ ਬੜੀ ਦੂਰੋਂ ਆਇਆ ਫਿਰ dhanola mandi ਤੋਂ।
ਬਾਈ ਝੋਟੀ ਚੰਗੀ ਤਾਂ ਲੈ ਕੇ ਆਏ।
ਅੱਛਾ, ਝੋਟੀ ਚੰਗੀ ਆ ਤੇ ਇਹ ਮੰਡੀ ਦੇ ਵੀ ਚਰਚੇ ਹੈਗੇ ਨੇ ਵੀ ਚੰਗੀਆਂ ਝੋਟੀਆਂ ਇੱਥੇ ਵਧੀਆ ਸ਼ਕੀਨ ਮਾਲ ਇੱਥੇ ਵਿਕਦਾ ਇਸ ਮੰਡੀ ਤੇ।
ਹਾਂਜੀ, ਹਾਂਜੀ।
ਕਿਹੜਾ ਸੂਆ ਇਹਦਾ?
ਇਹ ਜੀ ਪਹਿਲੇ ਸੂਏ।
ਅੱਛਾ, ਪਹਿਲੇ ਸੂਏ। ਦੰਦਾਂ 'ਚ ਕਿਵੇਂ ਆ?
ਖੀਰੀ ਹੈ ਜੀ ਦੰਦ ਤੋੜੇ ਨਹੀਂ।
ਮੂੰਹੋਂ ਖੀਰੀ।
ਹਾਂਜੀ।
ਅੱਛਾ, ਮੂੰਹੋਂ ਖੀਰੀ ਵਾਲਾ। ਤਰਸ ਬਾਡੀ ਬੂਡੀ ਤੇ ਮਾਰਦੇ ਕੈਮਰਾ ਤੇ ਤੋਰ ਕੇ ਵੀ ਦਿਖਾਵਾਂਗੇ। ਅਗਲੇ ਬੰਨਿਓ ਲੇਵਾ ਲੂਵਾ ਵੀ ਦਿਖਾ ਦੀ ਇਹਦਾ ਨੇੜੇ ਲਾ ਕੇ ਆਇਆ ਨਾ। ਕਿੰਨੇ ਦਿਨ ਦੀ ਸੂਈ ਹੋਗੀ?
ਹੋ ਗਏ ਜੀ ਇਹਨੂੰ 15-16 ਦਿਨ ਸੂਈ ਨੂੰ।
ਅੱਛਾ, 15-16 ਦਿਨ ਦੀ ਸੂਈ ਹੈ।
ਹਾਂਜੀ।
ਦੁੱਧ ਕਿੰਨਾ ਰੈਡੀ ਦਾ?
ਦੁੱਧ 17 ਕਿਲੋ।
17 ਕਿਲੋ।
ਹਾਂਜੀ।
ਕਹਿਣ ਵਾਲਾ ਤਾਂ ਨਹੀਂ?
ਨਹੀਂ, ਕਹਿਣ ਵਾਲਾ ਨਹੀਂਗਾ।
ਅਸਲੀ ਕਿੰਨਾ ਹੈ?
ਜਿੰਨਾ ਪੀਣ ਵਾਲਾ ਹੈ।
15?
ਪੂਰਾ।
15 ਹੋਊ?
ਹਾਂਜੀ।
ਲੈ ਖੋਲ ਕੇ ਤੋਰ ਦੇ ਇੱਕ ਵਾਰੀ। ਲੈ ਸੱਜਣਾ, 15 ਕਿਲੋ ਦੁੱਧ ਆ ਬਾਈ ਕਹਿੰਦਾ। ਮੇਨ ਗੱਲ ਆ ਨਾ ਮੂੰਹੋਂ ਖੀਰੀ ਆ, ਫੇਸ ਕੁਆਲਿਟੀ ਵੀ ਚੈੱਕ ਕਰਾਣੀ ਤੇ ਮੇਨ ਗੱਲ ਆ ਨਾ ਜਿਹੜੀ ਸੱਜਣੋ ਝੋਟੀ ਠੰਡੀ ਸੀਲ ਆ ਤੇ ਕੱਦ ਕਾਠ ਜੇ ਇਹਦਾ ਮੈਂ ਗੱਲ ਕਰ ਲਾਂ ਖੀਰੀ ਦੇ ਹਿਸਾਬ ਨਾਲ ਪੂਰੇ ਫੁੱਲ ਵੱਡੇ ਕੱਦ ਕਾਠ ਚ ਆ। ਤੇ ਲੇਵੇ ਲੂਵੇ ਵਾਲੇ ਤਾਂ ਉਹੀ ਗੱਲ ਆ ਵੀ ਸੱਜਣੋ ਨਾ ਕੰਡੇ ਕੱਢਦੀ ਜਾਂਦੀ ਆ। ਤੇ ਉੱਤੋਂ ਇਹਦੀ ਬਾਡੀ ਬੂਡੀ ਦੀ ਗੱਲ ਕਰ ਲਾਂ, ਇਹਦੇ ਸਟਰਕਚਰ ਦੀ ਗੱਲ ਕਰ ਲਾਂ ਸੱਜਣੋ, ਪੂਰੀ ਐਨ ਆਪਾਂ ਕਹਿ ਸਕਦੇ ਆ ਵੀ ਯਾਰ 5 ਸਟਾਰ ਝੋਟੀ ਆ। ਤੇ ਹੁਣ ਇਹਦਾ ਰੇਟ ਰੂਟ ਵੀ ਪੁੱਛਾਂਗੇ ਬਾਈ ਨੂੰ। ਰੇਟ ਰੂਟ ਐ ਇਹਨੂੰ ਲੰਬੀ ਚਲਾ ਦੇ ਮਾੜੀ ਜੀ। ਲੈ ਤਰਸ ਐਨ ਦਿਖਾ ਦੀ ਸਮਾਰ ਕੇ, ਲੇਵਾ ਲੂਵਾ ਦਿਖਾ ਦੀ ਤੇ ਉੱਤੇ ਤੋਂ ਨਾ ਇਹਦੀ ਸੱਜਣਾ ਬਾਡੀ ਬੂਡੀ ਵੀ ਦਿਖਾ ਦੀ ਓਏ ਜਦੋਂ ਮੁੜੂ।
ਹਾਂ, ਝੋਟੀ ਸੱਜਣੋ ਚੰਗੀ ਆ ਸਾਰੇ ਪਾਸਿਓਂ, ਕਿਉਂਕਿ ਮੰਡੀ 'ਚ ਪਹੁੰਚੇ ਹੋਏ ਆ ਅੱਜ ਆਪਾਂ। dhanola mandi ਦੇ ਰੇਟਾਂ ਤੋਂ ਵੀ ਕਰਾ ਦੂੰਗਾ ਤੁਹਾਨੂੰ ਜਾਣੂ ਵੀ ਅੱਜ ਦੇ ਰੇਟ ਨੇ ਜਿਹੜੇ ਕੀ ਰੇਟ ਨੇ। ਤੇ ਆਜੋ ਬਾਈ ਨਾਲ ਕਰਾਉਣਾ ਗੱਲਬਾਤ ਤੇ ਇਹਦਾ ਰੇਟ ਰੂਟ ਵੀ ਕਰਦੇ ਆ ਬਾਈ ਨਾਲ। ਰੇਟ ਕੀ ਕਰਦੇ ਆ ਇਹਦਾ ਆਪਾਂ?
ਬਾਈ ਜੀ ਮੁੱਲ ਤਾਂ ਹੁਣ ਗਾਹਕ ਜੇ ਜਦ ਕੋਲ ਆਉਂਦਾ ਫੇਰ ਹੀ ਹੁੰਦਾ, ਥੋੜਾ ਜਿਹਾ ਮੁੱਲ ਦਾ ਪੜਦਾ ਹੁੰਦਾ।
ਹੈ? ਅੱਛਾ, ਮੁੱਲ ਦਾ ਹੁੰਦਾ ਪਰਦਾ ਤੇ ਮੁੱਲ ਦੱਸ ਵੀ ਦੇ, ਕੋਈ ਗੱਲ ਨਹੀਂ, ਪਰ ਉਹ ਮੁੱਲ ਨਾ ਦੱਸੀ ਵੀ ਤੈਂ ਸਾਡਾ ਕੈਮਰਾ ਦੇਖ ਕੇ ਲੱਖ ਲੱਖ ਵਧਾ ਦੇ।
ਨਹੀਂ ਨਹੀਂ, ਦੱਸ ਨਹੀਂ ਸਕਦੇ, ਮਤਲਬ ਇੱਕ ਮੁੱਲ ਨਹੀਂ ਦੱਸ ਸਕਦੇ।
ਹਾਂ, ਕਿਉਂਕਿ ਪਤਾ ਕੀ ਦਿੱਕਤ ਆ ਹੁਣ ਮੰਡੀਆਂ ਦੇ ਵਿੱਚ, ਮੈਂ ਤੁਹਾਡੇ ਤੋਂ ਵੀ ਥੋੜੀ ਜਿਹੀ ਜਾਣਕਾਰੀ ਲਵਾਂਗਾ। ਅਸੀਂ ਮੰਡੀ 'ਚ ਹੁਣ ਜਿਵੇਂ ਵਗ ਜਾਂਦੇ, ਦੂਰੋਂ ਆਉਂਦੇ ਕਈ ਸੱਜਣ ਦੇਖਦੇ ਨੇ ਵੀ ਯਾਰ ਵੀਡੀਓ ਵਾਲਾ ਆ ਗਿਆ ਜੀ, ਡੇਢ ਦੀ ਵੇਚਣੇ 2.5 ਕਰ ਦੋ।
ਹਾਂਜੀ ਹਾਂਜੀ। ਨਹੀਂ ਨਹੀਂ, ਅਸੀਂ ਕਰਦੇ ਨਹੀਂ।
ਕੋਈ ਵਪਾਰੀ, ਕਈ ਵਪਾਰੀ ਇਹ ਗੱਲ ਦੀ ਨਾਰਾਜ਼ਗੀ ਵੀ ਮੰਨਦੇ ਨੇ ਵੀ ਬਾਈ ਇਹ ਮੰਡੀ ਵਾਲ 'ਚ ਵੀਡੀਓ ਬਣਾ ਕੇ ਰੇਟ ਮਹਿੰਗੇ ਕਰ ਦਿੰਦੇ ਨੇ। ਰੇਟ ਮਹਿੰਗੇ ਉਹ ਵਪਾਰੀ ਬਈ ਆਪ ਵੀ ਕਰਦੇ ਨੇ, ਹਨਾ?
ਹਾਂਜੀ ਹਾਂਜੀ। ਨਹੀਂ, ਅਸੀਂ ਨਹੀਂ ਕਰਦੇ, ਮੁੱਲ ਨਹੀਂ ਕਰਦੇ ਅਸੀਂ ਵੀਡੀਓ ਵਾਲੇ ਕੋਲੇ।
ਹਾਂ, ਜਿੰਨੇ ਦੀ ਵੇਚਣੀ ਹੁੰਦੀ ਆ, ਕਿਉਂਕਿ ਜਿਹੜਾ ਆਪਾਂ ਓਨਾ ਰੇਟ ਕਰਦੀ ਆ ਵੀ ਕੈਮਰਾ ਦੇਖ ਕੇ ਬਾਹਲਾ ਜ਼ਿਆਦੇ ਨਾ ਕਰੀਏ।
ਕੋਈ ਨਹੀਂ, ਕੋਈ ਨਹੀਂ, ਕੈਮਰਾ ਦੇਖ ਕੇ ਮਤਲਬ ਜੇ ਕੋਈ ਗਾਹਕ ਆਊਗਾ ਫਿਰ ਮੁੱਲ ਕਰਾਂਗੇ।
ਹਾਂ, ਠੀਕ ਹੈ ਗੱਲ। ਨੰਬਰ ਬੋਲ ਦਿਓ ਆਪਣਾ।
98723 93161, 98723 93161।
ਇੱਕ ਵਾਰੀ ਫਿਰ ਬੋਲ ਦਿਓ। ਲੈ ਨੰਬਰ ਬਾਈ ਦਾ ਸੱਜਣੋ ਵੀਡੀਓ ਦੇ ਵਿੱਚ ਹੀ ਚੱਲੂਗਾ, ਜਿਹਨੂੰ ਵੀ ਪਸੰਦ ਆਊ ਇਹ ਝੋਟੀ ਨਾ ਬਾਈ ਨਾਲ ਗੱਲਬਾਤ ਕਰਕੇ ਫੋਨ ਤੇ ਨੇੜ ਆ ਕੇ ਤਸੱਲੀ ਕਰਕੇ ਖਰੀਦ ਸਕਦੇ ਹੋ। ਤੇ ਬਾਕੀ dhanola mandi ਦੇ ਨਾ ਹੋਰ ਵੀ ਤੁਹਾਨੂੰ ਦਿਖਾਊਂਗਾ ਜਾਨਵਰ ਅੱਜ ਮੈਂ। ਸੇਵ ਕਰ ਲਾ, ਆਹ ਦਿਖਾਵਾਂਗੇ।
ਅਗਲੇ ਨੂੰ ਸੁਣੋ,
ਜਿੰਨੇ ਦੀ ਹੈਗੇ ਆ ਜੀ ਲੈ ਜਾਓ, ਜਿੰਨੇ ਦੀ ਹੈਗਾ ਜੀ ਲੈ ਜਾਓ।
ਇਹ ਮੁੱਲ ਲੱਖ ਆਪੇ ਤੇਰੀ ਫੋਨ ਆਈ ਜਾਣਗੇ।
ਚਲਾ ਦੇ। ਲੈ ਸੱਜਣੋ, ਇੱਕ ਝੋਟੀ ਆਹ ਲੱਗਿਆ ਤੋਰਨ ਬਈ, ਲੇਵਾ ਲੂਵਾ ਤੇ ਇਹਦੀ ਉਹੀ ਗੱਲ ਆ ਵੀ ਭਲਵਾਨਾਂ ਵਾਂਗੂ ਤੁਰਦੀ ਆ ਫਸ ਫਸ ਕੇ, ਪੂਰੇ ਚੌੜੇ ਲੇਵੇ ਦੀ ਆ ਤੇ ਜਾਤ ਕੁਆਲਿਟੀ ਚੰਗੀ ਆ ਸੱਜਣੋ। ਕੱਦ ਕਾਠ ਹੈਗਾ ਝੋਟੀ ਦਾ ਦਰਮਿਆਨਾ, ਪਰ ਜੇ ਲੇਵੇ ਲੂਵੇ ਦੀ ਗੱਲ ਕਰ ਲਈਏ ਨਾ, ਇਹਦੇ ਥਣਾ ਥੁਣਾ ਦੀ ਗੱਲ ਕਰ ਲਈਏ, ਐਨ ਪੂਰੀ ਟੌਪ ਕੁਆਲਿਟੀ ਦੀ ਆ। ਤੇ ਸੂਆ ਪੁੱਛਾਂਗੇ ਬਾਈ ਨੂੰ ਤੇ ਰੇਟ ਪੁੱਛਾਂਗੇ। ਅੱਜ ਦੇ ਜਿਹੜੇ ਜਿਹੜੇ ਵੀ ਰੇਟ dhanola mandi ਤੇ ਚੱਲਦੇ ਨੇ, ਸਾਰੇ ਰੇਟਾਂ ਨੂੰ ਤੁਹਾਨੂੰ ਆਪਾਂ ਜਾਣੂ ਕਰਵਾ ਦਾਂਗੇ। ਕਮਾਲਾ ਬਾਈ ਮੋੜਨਾ। ਤੇ ਅੱਜ ਮਿਲਿਆਵਾਂਗੇ ਸੱਜਣੋ ਤੁਹਾਨੂੰ ਆਪਾਂ ਭਜਨ ਸਿੰਘ ਨੂੰ। ਇਹ ਭਜਨ ਸਿੰਘ ਬਾਈ ਆ ਪਿੰਡ ਡੱਲਾ। ਬਣ ਲਾ ਬਾਈ, ਨਾਮ ਦੱਸ ਦਿਓ ਆਪਣਾ ਕੀ ਹੈ, ਨਾਮ ਦੱਸ ਦਿਓ ਕੀ ਹੈ।
ਨਾਮ ਵੀਰੇ ਆਪਣਾ ਭਜਨ ਸਿੰਘ।
ਭਜਨ ਸਿੰਘ ਵਪਾਰੀ, ਪਿੰਡ ਡੱਲਾ, ਹਨਾ?
ਹਾਂਜੀ ਹਾਂਜੀ ਹਾਂਜੀ।
ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ। ਘਰੇ ਵੀ ਹੁੰਦੇ ਨੇ ਜਾਨਵਰ ਜੇ ਗੱਲ ਕਰ ਲਈ ਵਪਾਰ ਵਾਲੇ?
ਜ਼ਿਲ੍ਹਾ ਲੁਧਿਆਣਾ। ਹਾਂ, ਹੁੰਦੇ ਆ ਜੀ, ਵਧੀਆ ਝੋਟੀਆਂ ਹੁੰਦੀਆਂ ਆਪਣੇ।
ਕਿੰਨੇ ਕੁ ਜਾਨਵਰ ਹੁੰਦੇ ਨੇ ਘਰੇ?
ਬਾਹਲੇ ਨਹੀਂ, ਆਪਾਂ ਇੱਕ ਦੋ ਹੀ ਰੱਖਦੇ ਜੀ।
ਅੱਛਾ, ਇੱਕ ਦੋ ਜਾਨਵਰ ਰੱਖਦਾ, ਪਰ ਰੱਖਦਾ ਨਾ ਇਹ ਸੱਜਣ ਯਾਰ ਅੱਬਲ ਦਰਜੇ ਦੇ ਆ, ਰੱਖਦਾ ਇੱਕ ਦੋ ਆ।
ਹਾਂਜੀ ਹਾਂਜੀ।
ਮੇਰਾ ਖਿਆਲ ਹੈ ਲੈ ਵਿੱਚ ਬਾਈ ਵੀ ਆਪਾਂ ਇੱਕ ਝੋਟੀ ਦੀ ਕਰਾਈ ਦੇ ਨਾ।
ਹਾਂ, ਪਿੱਛੇ ਹੁਣ ਕਰਾਇਆ ਸੀਗਾ, 22.5 ਕਿਲੋ ਦੁੱਧ ਦਿੱਤਾ ਸੀ।
22.5 ਕਿਲੋ ਸੱਜਣੋ ਬਾਈ ਦੀ ਪਿਛਲੇ ਦਿਨ ਲੈਬ ਚ ਬਾਈ ਵੀ ਚੱਲੀ ਆ, ਸਿਰਕ ਡੇਅਰੀ ਫਾਰਮ ਤੇ ਚੱਲੀ ਆ, ਹਨਾ?
ਸਿਰ ਕਰਾ ਜੋ ਸੇਲ ਹੋ ਗਈ ਸੀ ਝੋਟੀ, 24 ਕਿਲੋ ਦੁੱਧ ਚਵਾ ਕੇ ਸੇਲ ਹੋ ਗਈ ਸੀ।
ਇਹ ਝੋਟੀ ਦਾ ਸੂਆ ਕਿਹੜਾ? ਅੱਛਾ, ਉਹਦਾ ਫਿਰ ਭਾਰੀ ਮੁੱਲ ਤੇ ਕਰੀ ਉਹਨੇ 3.5 ਦੀ।
3.5 ਦੀ ਜੀ। ਹਾਂਜੀ।
ਇਹਦਾ ਸੂਆ ਕਿਹੜਾ ਜਿਹੜੀ ਝੋਟੀ ਤੋਰ ਕੇ ਦਿਖਾਈ ਆ?
ਇਹਦਾ ਦੂਸਰਾ ਸੂਆ ਜੀ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ 20 ਦਿਨ ਹੋ ਗਏ ਸੂਈ ਨੂੰ।
20 ਦਿਨਾਂ ਦੀ ਸੂਈ ਥੱਲੇ ਦੁੱਧ ਕਿੰਨਾ ਰੈਡੀ?
ਦੁੱਧ ਸਹੀ 17 ਕਿਲੋ ਆ, ਐਨ ਜਮਾ ਕੰਡਾ ਤੋਲ ਕੇ,
ਜਮਾ ਸਹੀ। ਅੱਛਾ, ਡੰਗ ਦੋ ਡੰਗ ਚਾਰ ਡੰਗ ਤਾਈ ਸੱਪਾ ਵੀ ਕਰਦਾ ਸੱਜਣ।
ਕੋਈ ਮਰਜ਼ੀ ਟੋਲ ਤੋਲ ਕਰਾ ਲਾ।
ਬਾਕੀ ਤਾਂ ਮੈਂ ਆਖੂੰਗਾ ਇਹ ਇੱਥੇ ਹੀ ਹੋ ਜੇ ਤੇਰਾ ਕੇਸ।
ਹਾਂਜੀ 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 ਹਾਂਜੀ।
ਰੇਟ ਇਹਦਾ
ਰੇਟ ਇਹਦਾ 2 ਲੱਖ ਕਰਦੇ, 170 ਦੀ ਦੇ ਦਾਂਗੇ।
170 ਜੋ ਵੀ ਕਰ ਦਾਂਗੇ ਮਾਨਤਾ ਨੂੰ ਹੈ, ਡੇਢ ਦੀ ਦੇ ਦਾਂਗੇ ਹੈ, ਉਹ ਹੋ ਜੂ।
ਹਾਂ, ਕਰ ਦਾਂਗੇ, ਮਾਨਤਾਨ ਕਰ ਦਾਂਗੇ। ਬਸ ਕਰ ਦਾਂਗੇ ਟਾਈਮ ਤੇ ਮੌਕੇ ਦੇ ਮੈਂ ਕਰ ਦਾਂਗੇ। ਹੋ ਜਾਣਾ।
ਨੰਬਰ ਬੋਲ ਦੇ ਤੇਰਾ।
ਨੰਬਰ 97815 42860 ਹੈ ਜੀ।
ਲੈ ਸੱਜਣੋ, ਦੂਜਾ ਸੂਆ ਝੋਟੀ ਆ, 17 ਕਿਲੋ ਦੁੱਧ ਬਾਈ ਕਹਿੰਦਾ ਕੰਡੇ ਵਾਲਾ ਰੈਡੀ ਦਾ, ਕੋਈ ਕਹਿਣ ਵਾਲਾ ਨਹੀਂ। ਬਾਕੀ ਜਿੱਥੇ ਤੁਹਾਨੂੰ ਦੱਸਿਆ ਮੈਂ ਉਹਦੇ ਏੜ ਗੇੜ ਚ ਦਾ ਕੇਸ ਹੋ ਜਾਊਗਾ, ਫੋਨ ਬਾਈ ਨੂੰ ਮਿਲਿਆ ਲਿਓ। ਲੈ ਸੱਜਣੋ, ਤੀਜੇ ਸੂਏ ਦੀ ਨਾ ਤੁਹਾਨੂੰ ਮੈਂ ਇੱਕ ਮੋਹਰਾ ਨਸਲ ਦੀਆਂ ਝੋਟੀਆਂ ਬੜੀਆਂ ਦਿਖਾਤੀਆਂ ਉਧਰ, ਤੇ ਇੱਧਰ ਦਿਖਾਉਣ ਲੱਗਿਆ ਨੀਲੀ ਰਾਵੀ ਦੀ।
ਨੀਲੀ ਦੇ।
ਓਏ ਸਬਰ ਤਾਂ ਕਰ ਲੈ, ਦੱਸੂਗਾ ਇਹਦੇ ਬਾਰੇ। ਇੱਧਰ ਲੱਗਿਆ ਨੀਲੀ ਰਾਵੀ ਦੀ ਦਿਖਾਉਣ ਲੱਗਾ ਭਾਈ, ਇੱਕ ਵਾਰੀ ਇਹਨੂੰ ਤੋੜ ਦੇ ਤੇ ਡਿਟੇਲ ਬਾਈ ਨੂੰ ਪੁੱਛਾਂਗੇ। ਝੋਟੀ ਕਾਦੀ ਆ ਤਰਸੋ? ਇਹ ਝੋਟਾ ਝੋਟਾ ਝੋਟੀ ਨਹੀਂ ਹੈਗੀ, ਇਹਦੀ ਬਾਡੀ ਬੂਡੀ ਦਿਖਾ ਦੇ ਸਮਾਰ ਕੇ, ਕਿਉਂਕਿ ਇਹਦੀ ਜਿਹੜੀ ਬਾਡੀ ਬੂਡੀ ਆ ਨਾ ਉੱਤੇ ਤੋਂ ਸੱਜਣੋ ਐ ਮੰਨ ਲਓ ਵੀ ਇੱਕ ਦਮਾਨ ਬੈੱਡ ਜਿੰਨੀ ਚੌੜੀ ਝੋਟੀ ਆ।
ਹਾਂਜੀ ਹਾਂਜੀ,
ਤੇ ਬਾਡੀ ਬੁੱਡੀ ਵੀ ਬਾ ਕਮਾਲ ਆ। ਕਈ ਜਾਨਵਰਾਂ ਦੀ ਸੱਜਣੋ ਨਾ ਕੱਲੀ ਬਾਡੀ ਹੁੰਦੀ ਆ, ਥੱਲਿਓਂ ਅੰਡ ਮੰਡ ਹੁੰਦੇ ਨੇ।
ਸਹੀ ਹੈ ਜੀ।
ਤੇ ਇਹਦੇ 'ਚ ਜੇ ਮੈਂ ਗੱਲ ਕਰ ਲਾਂ ਸੱਜਣੋ, ਦੋਹੇ ਕੁਆਲਟੀਆਂ ਨੇ, ਬਾਡੀ ਵੀ ਇਹਦੀ ਟੌਪ ਦੀ ਆ ਤੇ ਥੱਲਿਓਂ ਵੀ ਚੰਗੀ ਆ। ਤੇ ਮੇਨ ਗੱਲ ਆ ਨਾ ਜਿਹੜੀ ਨੀਲੀ ਰਾਵੀ ਦੇ ਕਰੈਕਟਰ ਨੇ ਸਾਰੇ ਪੂਰੇ ਕਰਦੀ ਆ। ਪੂਰੇ ਕਿਵੇਂ ਕਰਦੀ ਆ? ਅਗਲੀ ਲੱਤ ਇਹਦੀ ਛੋਟੀ ਆ, ਕੱਦ ਦਰਮਿਆਨਾ, ਤੇ ਜਿਹੜਾ ਬਾਹੂ ਆ ਅੱਗੇ ਉਹ ਵੀ ਥੋੜਾ ਜਿਹਾ ਭਾਰੀ ਹੁੰਦਾ ਨੀਲੀ ਰਾਵੀ ਦਾ। ਅਗਲੇ ਬੰਨੇ ਤਰਸ ਦਿਖਾ ਦੇ, ਤੇ ਪੂੰਛ ਵੀ ਨੀਲੀ 'ਚ ਕਵਰ ਕਰਦੀ ਆ। ਇਹਦੀ ਜਿਹੜੀ ਮਾਰਕਿੰਗ ਆ ਨਾ, ਜੇ ਮੈਂ ਗੱਲ ਕਰ ਲਾਂ, ਇਹਦੀ ਮਾਰਕਿੰਗ ਹੈਗੀ ਆ ਸੱਜਣੋ, ਜਿਵੇਂ ਪਾਕਿਸਤਾਨ 'ਚ ਨੀਲੀ ਦੀ ਮਾਰਕਿੰਗ ਹੁੰਦੀ ਆ, ਇਹਦੀ ਉਹ ਮਾਰਕਿੰਗ ਆ।
ਉਹੀ ਉਸ ਰਵੇ, ਪਾਕਿਸਤਾਨ ਦੇ ਰਵੇ ਚ ਬਾਈ।
ਹਾਂ, ਅੱਛਾ, ਪਾਕਿਸਤਾਨ ਵਾਲੇ ਰਵੇ ਚੋਂ ਆ। ਤੇ ਲਈ ਇਹਨੂੰ ਫਿਰਦਾ ਤੂੰ ਮੰਡੀ 'ਚ ਹੈ?
ਹਾਂਜੀ,
ਉਹ ਪਾਕਿਸਤਾਨ ਵਾਲਾ ਰਵਾ ਦਾ ਭਾੜਾ ਨਹੀਂ ਹੁੰਦਾ, ਤੂੰ ਮੰਡੀ 'ਚ ਕਿਵੇਂ ਲੈ ਕੇ ਪਹੁੰਚ ਗਿਆ?
ਬਸ ਆਪਾਂ ਖਰੀਦੀ ਹੈ ਜੀ ਗਾਉਂ।
ਹੋਰ ਅਰਸ਼ੀ ਫਿਰ ਠੀਕ ਆ? ਅੱਛਾ, ਨਾਮ ਦੱਸ ਦੇ ਕੀ ਆ?
ਮੇਰਾ ਨਾਮ ਲਵੀ ਸੰਧੂ ਹੈ ਜੀ, ਮਣਕੇ ਵਾਲੇ ਤੋਂ।
ਲਵੀ ਸੰਧੂ, ਪਿੰਡ ਮਣਕੇ ਵਾਲੀ, ਜ਼ਿਲ੍ਹਾ ਫਿਰੋਜ਼ਪੁਰ, ਕੰਮ ਵਪਾਰ ਦਾ।
ਹਾਂਜੀ, ਜ਼ਿਲ੍ਹਾ ਫਿਰੋਜ਼ਪੁਰ ਜੀ। ਹਾਂਜੀ ਹਾਂਜੀ ਬਾਈ ਜੀ।
ਇੱਕ ਗੱਲ ਆ ਸੱਜਣੋ, ਮਨ ਯਾਰ ਬੜਾ ਖੁਸ਼ ਹੁੰਦਾ ਜਦੋਂ ਨਵੇਂ ਮੁੰਡਿਆਂ ਨੂੰ ਕਿਤੇ ਮੈਂ ਵਪਾਰ ਦੀ ਲਾਈਨ 'ਚ ਦੇਖਦਾ ਹਨਾ, ਵੀ ਯਾਰ ਗਲਤ ਕੰਮ 'ਚ ਨਹੀਂ ਬੰਦਾ ਪੈਂਦਾ।
ਹਾਂਜੀ ਹਾਂਜੀ ਬਾਈ।
ਮੈਂ ਅਕਸਰ ਕਹਿਣਾ ਵੀ ਹੁੰਦਾ ਵੀ ਇਹ ਚੀਜ਼ਾਂ ਨਾਲ ਇਸ਼ਕ ਕਰਕੇ ਦੇਖੋ ਯਾਰ, ਤੁਹਾਡਾ ਪੁੱਠੇ ਪਾਸੇ ਧਿਆਨ ਬਾਈ ਜਾਂਦਾ ਨਹੀਂ ਹਨਾ, ਇੰਨਾ ਜੀ ਧਿਆਨ ਰਹੂਗਾ।
ਨਹੀਂ ਜਾਂਦਾ ਬਾਈ, ਇੱਕ ਸ਼ੌਂਕ ਵੀ ਪੂਰਾ ਹੁੰਦਾ, ਬਾਕੀ ਪ੍ਰੋਫਿਟ ਵੀ ਹੁੰਦਾ ਜੀ।
ਅੱਛਾ, ਸ਼ੌਂਕ ਪੂਰਾ ਹੁੰਦਾ, ਪ੍ਰੋਫਿਟ ਹੁੰਦਾ, ਬਾਹਰ ਜਾ ਕੇ ਦਿਹਾੜੀ ਕਰਨ ਨਾਲੋਂ ਆਪਦਾ ਕੰਮ ਕਰਨਾ ਸਭ ਤੋਂ ਬੈਸਟ ਆ।
ਹਾਂਜੀ ਹਾਂਜੀ ਬਾਈ ਜੀ।
ਤੀਜਾ ਸੂਆ, ਕਿੰਨੇ ਦਿਨ ਦੀ ਸੂਈ ਆ ਇਹ?
ਇਹ 3 ਦਿਨਾਂ ਦੀ ਬਾਈ ਜੀ ਸੂਈ ਹੈ ਜੀ।
3 ਦਿਨਾਂ ਦੀ ਸੂਈ ਆ। ਵਪਾਰ ਦਾ ਕੰਮ ਕਿੰਨਾ ਕੁ ਟਾਈਮ ਹੋ ਗਿਆ ਕਰਦੇ ਨੂੰ?
ਮੈਨੂੰ 6-7 ਸਾਲ ਹੋ ਗਏ ਜੀ।
ਐਕਸਪੀਰੀਅੰਸ ਆ ਗਿਆ?
ਹਾਂਜੀ ਹਾਂਜੀ ਬਾਈ ਜੀ।
ਪਹਿਲਾਂ ਤਾਂ ਬਹੁਤ ਖਾਦੇ ਹੋਣਗੇ ਧੱਕੇ ਧੁੱਕੇ, ਘਾਟੇ ਘੁੱਟੇ ਹਨਾ, ਬਹੁਤ ਖਾਦੇ ਹੋਣਗੇ।
ਘਾਟੇ ਘੁੱਟੇ ਪਹਿਲਾਂ ਪਹਿਲਾਂ ਤਾਂ ਬਹੁਤ ਪੈਂਦੇ ਨਵੇਂ ਕੰਮ 'ਚ ਬਾਈ।
ਅੱਛਾ, ਹੌਲੀ ਹੌਲੀ ਬੰਦੇ ਨੂੰ ਤਜਰਬਾ ਆ ਜਾਂਦਾ।
ਹਾਂਜੀ ਹਾਂਜੀ।
ਇਹ ਗੱਲ ਹੁੰਦੀ ਆ ਵੀ ਯਾਰ ਕੰਮ ਨਾ ਕੋਈ ਵੀ ਛੇਤੀ ਛੱਡਣਾ ਨਹੀਂ ਚਾਹੀਦਾ ਹਨਾ।
ਨਹੀਂ ਨਹੀਂ ਬਾਈ, ਧੱਕੇ ਖਾ ਕੇ ਅਕਲ ਆਉਂਦੀ ਹੈ ਜੀ।
ਹਾਂ, ਨਾਲ ਨਾਲ ਤਰਸੇ ਤੇ ਵੀ ਮਾਰਦਾ ਰਿਹਾ ਕੈਮਰਾ। ਬੋਲੀ ਕਿੰਨੀ ਕਾਈ ਥੱਲੇ ਹੁਣ?
ਇਹ ਤੇਰੇ 16 ਪਲੱਸ ਹੈ ਜੀ ਇਸ ਟਾਈਮ ਤਿਆਰ ਕੰਡੇ ਵਾਲੀ ਜੀ ਬਾਈ।
16 ਪਲੱਸ। ਮੰਡੀ ਵਾਲੀ ਤਾਂ ਨਹੀਂ,
ਨਾ ਨਾ ਵੀਰੇ, ਕੰਡੇ ਵਾਲੀ ਤੋਂ ਉਮੀਦ ਤੁਹਾਨੂੰ ਦੱਸੀ ਜਾਂਦੀ ਮੈਂ।
ਘਰ ਵਾਲੀ ਦੱਸ ਦੇ ਕਿੰਨੀ ਆ।
ਮੈਂ ਨਾ ਬਾਈ ਜੀ 2-4 ਟਾਈਮ ਭਾਵੇਂ ਚੋਕੇ ਲੈ ਜਾਓ, ਕੋਈ ਚੱਕਰ ਨਹੀਂ।
ਅੱਛਾ, 2 ਟਾਈਮ 4 ਟਾਈਮ ਚੋ ਕੇ ਲਈਏ। ਰੇਟ ਇਹਦਾ
ਇਹ 2 ਲੱਖ ਰੁਪਏ ਮੰਗਦੇ ਬਾਈ ਜੀ,
ਕਿੰਨੇ ਦੀ ਛੱਡ ਦਾਂਗੇ ਆਪਾਂ ਲਾਸਟ ਜਮੀ?
1.80 ਦੀ ਦੇ ਦਿਆਂਗੇ ਮੈਂ ਬਾਈ।
ਕਿਉਂਕਿ ਵਪਾਰੀਆਂ ਨਾਲ ਇੱਕ ਮੈਨੂੰ ਗਿਲਾ ਵੀ ਆ, ਮੇਰੇ ਤੇ ਗੁੱਸਾ ਵੀ ਕਰਨਗੇ, ਕਿਉਂਕਿ ਕੈਮਰਾ ਦੇਖ ਕੇ ਨਾ ਯਾਰ ਵਪਾਰੀ 1.5 ਲੱਖ ਵਾਲੀ ਦਾ 2.5 ਮੰਗ ਲੈਂਦੇ ਨੇ।
ਹਾਂਜੀ ਹਾਂਜੀ। ਨਾ ਵੀਰੇ, ਤੁਹਾਨੂੰ ਚੀਜ਼ ਦੱਸਦੀ ਆ।
ਹਾਂ, ਨਹੀਂ ਤੇਰੇ ਨਾਲ ਨਹੀਂ ਗੱਲ ਆ, ਉਦਾਂ ਗੱਲ ਕਰਦਾ ਰੂਟੀਨ 'ਚ ਵੀ ਮੰਗਰੋ ਸਾਨੂੰ ਦਿੰਦੇ ਨੇ ਗਾਲਾਂ ਵੀ YouTube ਵਾਲਿਆਂ ਨੇ ਰੇਟ ਵਧਾਤਾ, ਕਿਉਂਕਿ ਰੇਟ ਯਾਰ ਵਪਾਰੀ ਆਪ ਵਧਾਉਂਦੇ ਨੇ, ਵੇਚਣੀ ਹੁੰਦੀ ਆ 1.5 ਲੱਖ ਦੀ, ਮੰਗਣਗੇ 2.5 ਲੱਖ।
ਹਾਂਜੀ ਹਾਂਜੀ, ਵਾਕਈ ਸਹੀ ਗੱਲ ਆ। ਹਾਂਜੀ ਹਾਂਜੀ
ਜਦੋਂ ਕੋਈ ਘਰ ਵਾਲੇ ਸੱਜਣ ਇਹ ਵੀਡੀਓ ਦੇਖਣਗੇ, ਜਦੋਂ ਤੁਸੀਂ 2.5 ਮੰਗੋਗੇ ਫਿਰ ਉਹ ਵੀ ਯਾਰ 2.5 ਮੰਗਣਗੇ ਹਨਾ।
ਹਾਂਜੀ ਬਾਈ।
ਜੇ ਆਪਾਂ ਮੰਡੀ 'ਚ ਮੁੱਲ, ਤੇਰੀ ਮੈਂ ਨਹੀਂ ਗੱਲ ਨਹੀਂ ਕਰਦਾ ਵੀ ਜੇ ਆਪਾਂ ਮੰਡੀ 'ਚ ਯਾਰ ਜਿੰਨੇ ਦੀ ਚੀਜ਼ ਹੁੰਦੀ ਆ ਉਨੀ ਮੁੱਲ ਕਰ ਲਿਆ ਕਰੇ, ਕਾਹਨੂੰ ਘਰ ਵਾਲਿਆਂ ਤੇ ਐਡਾ ਪ੍ਰੈਸ਼ਰ ਪਵੇ।
ਬਾਈ ਚੀਜ਼ ਚੀਜ਼ ਦਾ ਮੰਗਿਆ ਜਾਂਦਾ। ਹਾਂਜੀ ਹਾਂਜੀ ਬਾਈ,
ਕਿਉਂਕਿ ਯਾਰ ਜੇ ਕਿਸੇ ਸੱਜਣ ਤੋਂ ਕਿਸੇ ਦੀ 80 ਦੀ ਖਰੀਦੀ ਆ, ਉਹ ਡੇਢ ਮੰਗਦਾ, ਉਹਦਾ ਵੀ ਯਾਰ ਅੰਦਰ ਹਲ ਚੱਲ ਜੀ ਫਿਰ ਹੋ ਜਾਂਦੀ ਆ ਹਨਾ ਵੀ ਯਾਰ ਮੈਂ ਮੰਦੀ ਵੇਚਤੀ।
ਹਾਂਜੀ। ਨਹੀਂ, ਆਪਾਂ ਨੂੰ ਆਪਣੀ ਚੀਜ਼ ਵੀ ਦੇਖਣੀ ਚਾਹੀਦੀ ਬਾਈ।
ਨਾ ਨਾ, ਜਾਤ ਕੁਆਲਿਟੀ ਚੰਗੀ ਆ, ਮੈਂ ਚੰਗੀ ਆ।
ਹਾਂਜੀ, 1.80 ਦੇ ਦਿਆਂਗੇ ਬਾਈ ਜੀ।
ਕਿੰਨੇ ਦੀ ਛੱਡ ਦਾਂਗੇ ਲਾਸਟ ਨੂੰ? 1,80,000 ਦੀ। ਚਾਹੇ ਕੋਈ ਘਰੇ ਆਏ ਸੱਜਣ, ਤਸੱਲੀ ਕਰਾ ਕੇ ਦੇ ਦਾਂਗੇ।
ਹਾਂਜੀ ਹਾਂਜੀ। ਤਸੱਲੀ ਚਾਰ ਟਾਈਮ ਚੋਗੇ ਚੋਣ ਬੱਚਾ ਫੀਮੇਲ ਕੱਟੀ ਹੈ ਜੀ, ਪੂਰੀ ਚੰਗੀ
ਅੱਛਾ, ਬੱਚਾ ਕੀ ਆ ਨਾਲ ਇਹਦੇ? ਅੱਛਾ, ਨਾਲ ਇਹਦੇ ਕੱਟੀ ਆ, ਜਿਹੜਾ ਇੱਕ ਨਾਲ ਇੱਕ ਚੀਜ਼ ਫ੍ਰੀ ਆ।
ਫ੍ਰੀ ਆ। ਹਾਂਜੀ
ਬਾਈ ਦੁਬਾਰੇ ਤੋਰੀ ਯਾਰ ਇਹਨੂੰ ਇੱਕ ਵਾਰੀ। ਲੈ ਸੱਜਣੋ, ਇੱਕ ਵਾਰੀ ਤੋਰ ਕੇ ਤੁਹਾਨੂੰ ਹੋਰ ਦਿਖਾ ਦਿੰਦੇ ਬਾਈ। ਗਰਮੀ ਮੈਂ ਥੋੜੀ ਜਿਹੀ ਮੰਨਦੀ ਆ ਹਨਾ, ਤਾਜੀ ਸੂਈ ਹੋਈ ਆ, ਬੋਲੇ ਕਰਕੇ ਮੰਨਦੀ ਆ ਹਨਾ, ਬੋਲੇ ਕਰਕੇ ਨਾ।
ਹਾਂਜੀ, ਗਰਮੀ ਤਾਜੀ ਸੂਈ ਹੈ ਜੀ, ਬਾਹਰੋਂ ਜਾਏ 3 ਦਿਨਾਂ ਦੀ ਸੂਈ ਮੈਂ ਹੈ ਜੀ।
ਬਾਕੀ ਚਾਮੜੀ ਚੂਮੜੀ ਚੰਗੀ ਆ ਸੱਜਣੋ, ਨੀਲੀ ਦੇ ਕਰੈਕਟਰ ਕਰਦੀ ਆ ਪੂਰੇ, ਜਿਹੜੇ ਸੱਜਣ ਜਾਣਕਾਰੀ ਰੱਖਦੇ ਨੇ।
ਇਹ ਪਾਕਿਸਤਾਨ ਦੀਆਂ ਮਈਆਂ ਚੋਂ ਬਾਈ ਆਪਣੇ ਪਿੰਡੋਂ ਆ ਜੋ ਮੈਂ ਲਈ ਹੈ ਮੈਂ ਜੀ।
ਅੱਛਾ, ਨਹੀਂ ਮਾਰਕਿੰਗ ਵੀ ਇਹਦੇ ਪ੍ਰੋਪਰ ਉਨੀ ਕੀ ਆ ਹਨਾ।
ਹਾਂਜੀ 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 ਬਾਈ।
ਮੱਥੇ 'ਚ ਬੱਲ ਆ ਗਿਆ, ਅੱਖਾਂ ਬਿੱਲੀਆਂ, ਪੂੰਛ ਪਿਛਲੇ ਪੈਰ।
ਹਾਂਜੀ ਬਾਈ,
ਤੇ ਮੇਨ ਗੱਲ ਹੁੰਦੀ ਆ ਯਾਰ ਬਾਈ ਇਹਦੇ ਸਟਰਕਚਰ ਦੀ, ਇਹਦੇ ਢਾਂਚੇ ਦੀ ਹਨਾ, ਕਿਉਂਕਿ ਆਪਣੇ ਆਮ ਲੋਕ ਤਾਂ ਪੰਜ ਕਲਿਆਣੀ ਨੂੰ ਵੀ ਨੀਲੀ ਰਾਵੀ ਕਹਿੰਦੇ ਨੇ।
ਬੋਡੀ ਸਟਰਕਚਰ। ਹਾਂਜੀ ਹਾਂਜੀ ਹਾਂਜੀ, ਉਹ ਤਾਂ ਕਹੀ ਜਾਂਦੇ ਆ ਜੀ ਬਾਈ।
ਤੇ ਮੈਂ ਸੱਜਣੋ ਹੈਗੀ ਆ ਚੰਗੀ ਯਾਰ, ਜੇ ਮੰਡੀ 'ਚੋਂ ਗੱਲ ਕਰ ਲਾਂ ਮੈਂ ਯਾਰ ਮੈਨੂੰ ਚੰਗੀ ਲੱਗੀ, ਮੈਂ ਮੰਡੀ 'ਚ ਕਿਹੜਾ ਦੇ ਆਇਆ ਸਾਰੀ 'ਚ, ਮੈਂ ਹੈਗੀ ਆ ਟੌਪ ਕੁਆਲਿਟੀ ਦੇ। ਨੰਬਰ ਬੋਲ ਦੇ ਮੇਰਾ।
95 924 ਜੀ 40223।
ਹਾਂਜੀ, ਕਿੰਨੇ ਜਾਨਵਰ ਲਏ ਤੇ ਅੱਜ?
ਅਸੀਂ 5 ਲੈ ਕੇ ਆਏ ਸੀਗੇ ਜੀ, 2 ਹੈਗੀਆਂ ਬਾਈ ਜੀ।
ਕਿੰਨੀਆਂ ਵੇਚਦੀਆਂ? ਅੱਛਾ, ਦੋ ਵੇਚੀਆਂ, ਤਿੰਨ ਖੜੀਆਂ। ਲੈ ਹੋਰ ਵੀ ਦਿਖਾ ਦੇ ਕਿਹੜੀਆਂ ਕਿਹੜੀਆਂ ਖੜੀਆਂ ਫਿਰ।
ਹਾਂਜੀ, ਆ ਬਸ ਇੱਕ ਆ ਜੀ।
ਅੱਛਾ, ਇੱਕ ਆ ਖੜੀ ਆ ਛੋਟੇ ਰੇਟ ਵਾਲੀ,
ਹਾਂ ਹਾਂਜੀ, ਇੱਕ ਦੂਪਰਾ ਖੜੀ ਹੈ ਜੀ, ਇੱਕ ਚੰਗੇ ਰੇਟ ਦੀ ਮੋਹਰਾ ਦੀ ਝੋਟੀ ਵੇਚਤੀ ਹੈ ਜੀ।
ਇੱਕ ਆ ਖੜੀ ਆ। ਅੱਛਾ, ਇਹਦਾ ਇਹ ਸੂੰਦੀ ਆ ਕਿ ਸੂਈ ਹੋਈ ਆ?
ਇਹ ਸੂਈ ਹੋਈ ਹੈ ਜੀ, ਇਹ ਵੀ ਰਾਤ ਦੀ ਸੂਈ ਮੈਂ ਜੀ।
ਇਹਨੂੰ ਕਿੰਨਾ ਟਾਈਮ ਹੋ ਗਿਆ? ਅੱਛਾ, ਤੋਰੀ ਬਾਈ ਖੋਲ ਕੇ ਇਹਨੂੰ ਵੀ। ਅੱਛਾ, ਇਹ ਰਾਤ ਸੂਈ ਆ, ਇਹਦਾ ਸੂਆ ਕਿਹੜਾ?
ਹਾਂਜੀ, ਇਹਦੇ ਮਗਰ ਕੱਟਾ ਮੈਨੂੰ ਲੱਗਦਾ ਜੀ,
ਨਹੀਂ, ਸੂਆ ਕਿਹੜਾ?
ਤੀਜੇ ਸੂਏ ਹੈ ਜੀ, ਕੱਟੀ ਮਗਰ ਇਹਦੇ।
ਇਹਦੇ ਮਗਰ ਵੀ ਕੱਟੀ ਆ, ਇਹਦਾ ਸੂਆ ਤੀਜਾ।
ਹਾਂਜੀ, ਇਹ ਵੀ ਨੀਲੀ ਜੀ ਥੋੜੀ ਪੈਂਦੀ ਹੈ ਜੀ, ਮਾਰ ਕੀ ਮੋਰ ਕੀ ਹੈ
ਹਾਂ, ਇਹ ਪੈਂਦੀ ਆ ਥੋੜੀ ਜੀ ਨੀਲੀ ਦਾ ਟੀਕਾ ਆਪਾਂ ਇਹਦੇ ਲਵਾ ਸਕਦੇ ਆ, ਲਵਾ ਕੇ ਕੱਢ ਸਕਦੇ ਆ ਬੱਚਾ।
ਲਵਾ ਕੇ। ਹਾਂ, ਬੱਚਾ ਪੈਦਾ ਕਰ ਸਕਦੀ ਹੈ ਜੀ।
ਬੱਚਾ ਨੀਲੀ ਦਾ ਕੱਢ ਦੂ ਬਾਈ। ਬੋਡੀ ਕਰੈਕਟਰ ਇਹਦਾ ਵੀ ਨੀਲੀ ਵਾਲਾ, ਕਿਉਂਕਿ ਮਦਰੇ ਕੱਦ ਕਾਰ ਚ ਆ, ਮਦਰੀ ਗੋਡੀ ਚ ਆ ਗਈ, ਇਹ ਵੀ ਨੀਲੀ ਚ ਆ ਗਈ।
ਹਾਂਜੀ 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 ਬਾਈ ਜੀ।
ਸਿੰਗ ਜ਼ਰੂਰ ਖੁੱਲਾ ਥੋੜਾ ਜਿਹਾ, ਪਰ ਯਾਰ ਬਾਡੀ ਬੁੱਢੀ ਇਹਦੀ ਵੀ ਚੰਗੀ ਆ।
ਹਾਂਜੀ,
ਇਹ ਦੁੱਧ ਕਿੰਨਾ ਕੁ ਪਾ ਦੂਗੀ
ਇਹ 15-16 ਕਿਲੋ ਦਾ ਪਾਉ ਆਰਾਮ ਨਾਲ ਜੀ, 15-16 ਦਾ ਆਰਾਮ ਨਾਲ ਜੀ।
ਹੈ? ਦੁੱਧ ਦਾ 14 ਕਿਲੋ ਵੀ ਬਾਲਾ ਹੁੰਦਾ।
ਬਹੁਤ ਚੰਗਾ ਦੁੱਧ ਦਿੱਤਾ ਜੀ ਪਹਿਲੇ ਸੂਏ।
ਹਾਂ ਨਾ, ਬਾਕੀ ਤਰਸ ਥਣ ਥੁਣ ਦਿਖਾ ਦੇ ਅਗਲੇ ਬੰਨੇ।
ਹਾਂਜੀ
ਥਣ ਥੁਣ ਆ ਨਾ ਜਿਹੜਾ ਯਾਰ, ਥਣ ਮੈਂ ਇਹਨੂੰ ਟੌਪ ਕੁਆਲਿਟੀ ਦਾ ਲੱਗਿਆ ਹੋਵੇ ਹਨਾ ਉੱਤੋਂ।
ਹਾਂਜੀ, ਬਸ ਮੇਨ ਚਵਾਈ ਦੇ ਸਿਰ ਤੇ ਮੈਂ ਆਈ, ਚੋਣ ਚੰਗਾ ਹੋਵੇ ਮੈਂ ਤਾਂ ਚੱਲ ਜਾਂਦਾ ਚੱਲ ਜਾਂਦਾ।
ਹਾਂ, ਉੱਤੋਂ ਸਿੰਗ ਸੁੰਗ ਦਾ ਨਿੱਕੀ ਚੱਲ ਜਾਂਦਾ, ਥੱਲਿਓਂ ਚੰਗੀ ਹੋਵੇ।
ਹਾਂ, ਚੋਣ ਚ ਚਾਹੇ ਚੰਗੀ ਹੋਵੇ ਜੀ।
ਇਹਦਾ ਰੇਟ ਕੀ ਕਰਦੇ ਆਪਾਂ?
ਇਹਦਾ 1,40,000 ਰੁਪਏ ਜੀ,
ਇਹ ਕਿੰਨੇ ਦੀ ਛੱਡ ਦਾਂਗੇ?
ਇਹ 1.30 ਦੀ ਮੈਂ ਦੇ ਦਾਂਗੇ।
ਉਹ ਬਾਜ਼ਾਰ ਅੱਜ ਠੰਡਾ ਦੱਸ ਦੇ। ਨਹੀਂ
ਨਹੀਂ, ਮਾਲ ਚੰਗਾ ਵਿਕੀ ਜਾਂਦਾ ਜੀ, ਮਾਲ ਦਾ ਮੁੱਲ ਹੀ ਆ।
ਹੈ ਪਤਾ ਨਹੀਂ, ਮੈਂ ਤਾਂ ਉਧਰ ਵੱਡੇ ਵਪਾਰੀਆਂ ਕਨੀ ਦੇ ਕੇ ਆਇਆ ਕਿਹੜੇ ਤੰਬੂ 'ਚ, ਕਹਿੰਦੇ ਵੀ ਕੰਮ ਠੰਡਾ ਥੋੜਾ ਆ।
ਨਹੀਂ, ਆਪਾਂ ਤਾਂ ਪਹਿਲਾਂ ਵੀ ਇੱਕ ਮੈਂ 1.33 ਦੀ ਵੇਚੀ ਹੋਣੇ ਜੀ।
ਅੱਛਾ, ਉਹ ਤੇਰੇ ਭਾਈ ਦਾ ਦੀਵਾਲੀ ਆ, ਤੂੰ ਵੇਚ ਗਿਆ ਹਨਾ।
ਹਾਂਜੀ, ਉਹ ਵੀ ਮੋਰਾ ਦੀ ਝੋਟੀ ਬਹੁਤ ਵੱਡੀ ਸੀ। ਹਾਂਜੀ ਹਾਂਜੀ, ਸਹੀ ਹੈ ਜੀ, ਸਹੀ ਹੈ।
ਹਾਂ, ਜਿਹੜਾ ਸੱਜਣ ਵੇਚ ਗਿਆ ਬਾਈ ਉਹਦੇ ਭਾਅ ਦੀ ਮੰਡੀ ਚੰਗੀ ਆ, ਤੇ ਜਿਹਦਾ ਮਾਲ ਯਾਰ ਨਹੀਂ ਵਿਕਿਆ ਹਨਾ, ਉਹਦੇ ਭਾਅ ਦੀ ਮੰਦੀ ਆ।
ਹਾਂਜੀ ਬਾਈ। ਹਾਂਜੀ, ਮੰਦੀ ਹੈ।
ਮੈਂ ਤਾਂ ਕਹਿੰਦਾ ਯਾਰ ਸਾਰੇ ਸੱਜਣਾਂ ਦਾ ਕੰਮ ਚੱਲਦਾ ਰਹੇ ਹਨਾ, ਹਰੇਕ ਦਾ ਮਾਲ ਵਿਕਦਾ ਰਹੇ।
ਹਾਂਜੀ, ਸਹੀ ਗੱਲ ਹੈ, ਸਹੀ ਗੱਲ ਹੈ।
ਨੰਬਰ ਬੋਲ ਦਿਓ ਆਪਣਾ।
95 924 40223।
ਲੈ ਸੱਜਣੋ, ਅੱਗੇ ਲੈ ਕੇ ਚੱਲਦੇ ਆ ਝੋਟੀਆਂ, ਤੁਹਾਨੂੰ ਦੋ ਚਾਰ ਹੋਰ ਵੀ ਦਿਖਾਉਣਾ dhanola mandi ਦੀਆਂ, ਜੁੜੇ ਰਹੋ ਵੀਡੀਓ ਨਾਲ।
ਤੇ 12 ਕਿਲੋ ਵੀ ਤਿਆਰ ਆ ਹੁਣ।
ਲੈ ਸੱਜਣੋ, ਮੈਂ ਨਾ ਹੁਣ ਇੱਕ ਅੱਧੀ ਹੋਰ ਦਿਖਾਵਾਂਗੇ ਆਪਾਂ, ਦਿਖਾਵਾਂਗੇ ਪੂਰੀ ਛਾਂਟ ਮਿਲਾ ਤਰਸ ਆਲੇ ਦਾਲੇ ਮਾਰ ਦੇ ਕੈਮਰਾ।
ਮੰਡੀ ਦਾ ਮੇਲਾ ਵੀ ਦਿਖਾ ਦੇ ਯਾਰ, ਜਨਤਾ ਕਿਵੇਂ ਪਹੁੰਚੀ ਹੋਈ ਆ ਹੰਮ ਹਮਾ ਕੇ ਕਿਧਰੇ। ਅੱਜ ਦੇਖ ਤਿਆਰੀ ਚੱਲ ਰਹੀ ਆ, ਨਮਾਈ ਨੂੰ ਜਾਂਦੇ ਨੇ ਬਾਈ। ਤੇ ਉਹੀ ਗੱਲ ਆ ਯਾਰ, dhanola mandi ਆ ਨਾ ਜਿਹੜੀ ਸੱਜਣੋਂ ਮਸ਼ਹੂਰ ਮੰਡੀ ਆ ਬਾਈ, ਹਰੇਕ 11 ਨੂੰ ਫੁੱਲ ਭਰਦੀ ਆ ਤੇ ਲੱਗਦੀ ਦੋ ਵਾਰੀ ਆ, 27 ਨੂੰ ਭਰਦੀ ਆ ਇਹ ਘੱਟ ਉਹ ਨਹੀਂ ਬਾਬੇ ਨਾਲ ਭਰਦੀ ਆ।
ਇਹਦਾ ਮੁੱਲ ਤਾਂ 90 ਕਰਦੇ ਆ ਜੀ, 75,000 ਦੀ ਹਾਂ ਨਾ ਹੀ ਹੈ ਬਸ।
ਠੀਕ ਆ ਬਾਈ, ਜਿਵੇਂ ਮੇਲਾ ਦਿਖਾ ਦੇ ਉਧਰ ਵੀ ਮਾਰਦੇ ਸੱਜਣੋ।
ਉਹ ਹਾਂ।
ਝੋਟੀ ਲੱਗਿਆ ਧਨੌਲੇ ਮੰਡੀ ਤੋਂ ਇੱਕ ਹੋਰ ਦਿਖਾਉਣ। ਇਸੇ ਸੱਜਣ ਕੋਲ ਝੋਟੀਆਂ ਤਿੰਨ ਦਿਖਾਉਂਗਾ ਤੇ ਦਿਖਾਉਂਗਾ ਵੀ ਐਨ ਅੱਬਲ ਦਰਜੇ ਦੀਆਂ ਪੂਰੀਆਂ ਏ ਕਲਾਸ। ਲੈ ਨਾਂ ਦੱਸ ਦੋ ਪਹਿਲਾਂ ਆਪਣਾ ਜੀ।
ਮਨੀਸ਼ ਕੁਮਾਰ ਹੈ ਜੀ।
ਮਨੀਸ਼ ਕੁਮਾਰ, ਕਿਹੜਾ ਪਿੰਡ ਆ ਮਨੀਸ਼ ਕੁਮਾਰ?
ਆਪਣਾ ਮਾਨਸਾ ਜ਼ਿਲ੍ਹਾ ਜੀ।
ਮਾਨਸਾ ਜ਼ਿਲ੍ਹਾ, ਪਿੰਡ?
ਪਿੰਡ ਜੀ ਆਪਣਾ ਮਾਨਸਾ ਹੀ ਗਾ।
ਅੱਛਾ, ਮਾਨਸਾ ਚ ਹੀ ਹੈ। ਕੰਮ ਵਪਾਰ ਦਾ।
ਹਾਂਜੀ ਹਾਂਜੀ,
ਲੈ ਤੋਰ ਦੇ ਝੋਟੀ। ਸੂਆ ਕਿਹੜਾ ਇਹਦਾ?
ਦੂਜਾ ਜੀ,
ਲੈ ਸੱਜਣੋ, ਦੂਜੇ ਸੂਏ ਦੀ ਆਹ ਲੱਗਿਆ ਤੁਹਾਨੂੰ ਦਿਖਾਉਣ ਬਾਈ ਆਪਾਂ ਕਪੈਨ ਜਿੱਡੀ ਝੋਟੀ। ਤੇ ਥਣ ਥੁਣ ਦੀ ਗੱਲ ਕਰ ਲਈਏ, ਥਣ ਥੁਣ ਐ ਲੱਗਿਆ ਪੂਰਾ ਟੌਪ ਕੁਆਲਿਟੀ ਦਾ ਤੇ ਕੱਦ ਕੁੱਦ ਵੀ ਨਾ ਸੱਜਣੋ ਐ ਨਾ ਪੂਰਾ ਕਪੈਨ ਜਿੱਡਾ ਕੱਦ ਆ ਬਾਈ ਝੋਟੀ ਦਾ। ਜੇ ਗੱਲ ਕਰ ਲਈਏ, ਲੰਬਾਈ ਲੰਬੂਈ ਵੀ ਚੰਗੀ ਆ ਤੇ ਫੇਸ ਕੁਆਲਿਟੀ ਵੀ ਦਿਖਾ ਦੀ ਤਰਸ ਮਾਰ ਕੇ ਕੈਮਰਾ ਇਹਦੇ, ਸਿੰਗ ਸੁੰਗ ਦੀ ਬਣਾਵਟ ਜੇ ਗੱਲ ਕਰ ਲੈਣਾ ਸੱਜਣੋ, ਕਿਸੇ ਵੀ ਪੱਖ ਤੋਂ ਯਾਰ ਝੋਟੀ ਹੱਥ ਨਹੀਂ ਧਰਾਉਂਦੀ ਜੇ ਆਪਾਂ ਗੱਲ ਇਹਦੀ ਕਰ ਲਈਏ, ਕਿਉਂਕਿ ਇਹ ਹੁੰਦਾ ਸਟੀਕ ਆਰਡਰ ਨਾਲ ਲੱਗਮਾ ਜੋਸ਼ ਵਾਲਾ ਚੌੜੇ ਲੇਵੇ ਵਾਲੀ ਝੋਟੀ ਆ। ਤੇ ਥਣ ਥੁਣਾ ਨਾ ਬਾਈ, ਜਿਹੜਾ ਥਣ ਥੁਣ ਤਾਂ ਐ ਲੱਗਿਆ ਪੂਰਾ ਅੱਬਲ ਦਰਜੇ ਦਾ। ਕਿਹੜਾ ਸੂਆ ਬਾਈ ਇਹਦਾ?
ਦੂਜਾ ਜੀ, ਦੂਜਾ।
ਅੱਛਾ, ਘੁਮਾ ਕੇ ਲੈ ਆਓ ਜੀ।
ਲਿਆਉਣਾ ਜੀ।
ਦੂਜਾ ਸੂਆ, ਕਿੰਨੇ ਦਿਨ ਦੀ ਸੂਈ ਆ?
ਸੂਈ ਨੂੰ ਹੋ ਗਏ 7-8 ਦਿਨ।
ਦੁੱਧ ਕਿੰਨਾ ਕੁ ਰੈਡੀ ਆ ਹੁਣ?
ਦੁੱਧ 18 ਕਿਲੋ ਜੀ ਹੁਣ ਲੀਟਰ ਤਿਆਰ ਹੈ ਜੀ, ਕੰਡੇ ਤੇ ਲਾਉਣਾ।
18 ਕਿਲੋ ਰੈਡੀ।
ਹਾਂ
ਅੱਛਾ, ਕੰਡੇ ਵਾਲਾ ਤਿਆਰ ਆ। ਬਾਕੀ ਯਾਰ ਕੱਦ ਕਾਠ ਵੀ ਬਹੁਤ ਆ ਝੋਟੀ ਦਾ ਤੇ ਸੱਜਣੋਂ ਬਈ ਬਰੀਡ ਬਰੂਡ ਵੀ ਇਹਦੇ ਚ ਬਹੁਤ ਆ, ਕੋਈ ਫਾਲਤੂ ਇਹਦੇ ਤੇ ਫੈਟ ਨਹੀਂ ਹੈਗੀ।
ਹਾਂਜੀ ਹਾਂਜੀ।
ਜੇ ਮੈਂ ਗੱਲਬਾਤ ਕਰ ਲਾਂ ਕੱਦ ਕਾਠ ਦਾ, ਤੁਸੀਂ ਮੇਰੇ ਕੱਦ ਤੋਂ ਅੰਦਾਜ਼ਾ ਲਾ ਸਕਦੇ ਹੋ, ਪੂਰੇ ਉੱਚੇ ਕੱਦ ਦੀ ਆ। ਰੇਟ ਇਹਦਾ ਕੀ ਕਰਦੇ ਆ?
ਰੇਟ ਦਾ 3.5 ਮੰਗਦੇ ਜੀ।
3.5।
ਹਾਂਜੀ,
ਕਿੰਨੇ ਹੀ ਦੇ ਦਾਂ? ਗਰਮੀ ਬਹੁਤ ਹੋ ਰਹੀ ਆ ਊਂ ਅੱਜ ਹੈ, ਗਰਮੀ ਫੁੱਲਾ।
ਹਾਂ ਨਾ ਇਹ 2.75 ਦੀ ਦੇਵਾਂਗੇ, 2.75 ਦੀ।
ਬਾਜ਼ਾਰ ਕਿਵੇਂ ਅੱਜ ਦਾ?
ਬਾਜ਼ਾਰ ਠੀਕ ਹੈ ਜੀ।
ਠੀਕ ਠੀਕ ਆ ਨਾ?
ਹਾਂਜੀ ਹਾਂਜੀ ਹਾਂ,
ਹਾਂ, ਗਾਹਕ ਅੱਜ ਥੋੜਾ ਜਿਹਾ ਹੈਗਾ ਫਰਕ।
ਗਾਹਕ ਠੀਕ ਹੈ ਜੀ, ਆਪਾਂ ਕੀ ਬਾਹਲਾ ਵੀ ਨਹੀਂ ਹੈਗਾ। ਹਾਂ ਹਾਂ ਜੀ, ਹਾਂ ਹਾਂ ਜੀ, ਹਾਂਜੀ ਹਾਂਜੀ।
ਹਾਂ, ਉਹ ਜਿਹਦਾ ਮਾਲ ਵਿਕ ਜਾਂਦਾ ਉਹਦੇ ਪਾਸੇ ਦਾ ਸਿਰਾ ਕੰਮ ਆ, ਹਨਾ? ਇਹ 2.75 ਦੀ ਆਪਾਂ ਛੱਡ ਦਾਂਗੇ। ਨੰਬਰ ਬੋਲ ਦੇ ਤੇਰਾ।
ਨੰਬਰ 6283902534,
ਇੱਕ ਬੋਲਦੇ ਪੰਜਾਬੀ ਚ, ਸੱਜਣ ਜਿਆਦੇ ਆਪਾਂ ਨੂੰ ਬਜ਼ੁਰਗੀ ਦੇਖਦੇ ਨੇ ਪਿੰਡਾਂ ਦੇ।
6284902534।
ਅੱਛਾ, 02534 ਲਾ ਤਰਸਾਲੇ ਵਾਲੇ ਵੀ ਮਾਰਦੇ ਕੈਮਰਾ। ਝੋਟੀ ਨੇ ਜੇ ਗੱਲ ਕਰ ਲੈਣਾ, ਮੇਲਾ ਉਰੇ ਬਣਾ ਰੱਖਿਆ, ਇਹੀ ਜੀ ਗੱਲ ਨਹੀਂ। ਤੇ ਹੁਣ ਇੱਧਰ ਲੈ ਆਏ ਦੇ ਤੇ ਮਾਰਦੇ ਕੈਮਰਾ। ਆ ਵੀ ਤੋਰ ਦੇ ਬਾਈ, ਇਹਨੂੰ ਵੀ ਤੋਰ ਦੇ। ਇਹ ਵੀ ਸੱਜਣੋ ਪੂਰੇ ਚੌੜੇ ਢਾਂਚੇ ਦੀ ਆ, ਜਾਨ ਵਾਲੀ ਝੋਟੀ ਆ। ਚੜਾਈ ਚੜੂਈ ਇਹਦੀ ਵੀ ਇੱਕ ਦਮਾਨ ਬੈੱਡ ਜਿੰਨੀ ਆ ਜੇ ਮੈਂ ਗੱਲਬਾਤ ਕਰ ਲਾਂ, ਕਿਉਂਕਿ ਥਣ ਥੋਣਾ ਸੱਜਣੋ ਜਿਹੜਾ ਅੱਬਲ ਦਰਜੇ ਦਾ ਲੱਗਿਆ। ਤੇ ਲੇਵਾ ਲੂਵਾ ਬਾਈ ਐ ਨੂੰ ਚਲਾ ਦੇ। ਲੇਵਾ ਉਹੀ ਗੱਲ ਆ ਵੀ ਟੋਕਰੇ ਜਿੱਡਾ ਲੇਵਾ ਇਹਦਾ ਤੇ ਥਣ ਥੁਣ ਤਾਂ ਐ ਲੱਗਿਆ ਪੂਰਾ ਟੌਪ ਕਲਾਸ। ਤੇ ਸੱਜਣੋਂ ਨਾ ਲੱਗਿਆ ਵੀ ਪੂਰੀ ਦੂਰੀ ਤੇ ਆ। ਬਾ ਕਮਾ ਲਓ ਜੀ, ਮੋੜ ਲਓ, ਮੋੜ ਲਓ, ਮੋੜ ਲਓ। ਇਹਦਾ ਕਿਹੜਾ ਸੂਆ?
ਇਹਦਾ ਸੂਆ ਤੀਜਾ ਜੀ।
ਅੱਛਾ, ਇਹਦਾ ਤੀਜਾ ਸੂਆ।
ਹਾਂਜੀ, ਸੂਈ ਨੂੰ ਹੋ ਗਈ 12-13 ਦਿਨ।
ਸੂਈ ਨੂੰ ਕਿੰਨੇ ਕੁ ਦਿਨ ਹੋ ਗਏ? 12-13 ਦਿਨ।
ਹਾਂਜੀ, ਦੁੱਧ ਦੇ ਲਈ 20 ਲੀਟਰ ਤਿਆਰ ਹੈ ਜੀ।
ਇਹਦੇ ਥੱਲੇ ਦੁੱਧ ਕਿੰਨਾ ਰੈਡੀ ਦਾ? 20 ਲੀਟਰ ਤਿਆਰ ਆ। ਤੇ ਬਾਕੀ ਯਾਰ ਲੇਵਾ ਇਹਦਾ 20 ਲੀਟਰ ਕੋਟ ਦਾ ਵੀ ਆ।
ਹਾਂਜੀ, ਹਰਿਆਣੇ ਦੀ ਮੱਝ ਹੈ ਜੀ। ਹਾਂਜੀ ਹਾਂਜੀ
ਓਏ ਇਹ ਨਹੀਂ ਤੈਨੂੰ ਹੁਣ ਕਹਿਣ ਦੀ ਲੋੜ ਵੀ ਹਰਿਆਣੇ ਦੀ ਆ ਕਿ ਹਿਮਾਚਲ ਦੀ ਆ, ਕਿਉਂਕਿ ਚੀਜ਼ਾਂ ਚੰਗੀਆਂ ਪੰਜਾਬ 'ਚ ਵੀ ਬਥੇਰੀਆਂ ਖੜੀਆਂ ਨੇ।
ਹਾਂ, ਠੀਕ ਹੈ ਜੀ। ਨਾ ਇਹ ਵੀ ਗੱਲ ਹੈ ਜੀ,
ਹੁਣ ਕੱਲੇ ਹਰਿਆਣਾ ਹੀ ਤਾਂ ਨਹੀਂ ਚੀਜ਼ਾਂ ਤਕੜੀਆਂ ਲਈ ਫਿਰਦਾ, ਮਾਲ ਪੰਜਾਬ 'ਚ ਵੀ ਟੌਪ ਟੌਪ ਲੱਗਦਾ।
ਨਾ ਨਾ ਗੱਲ ਸਹੀ ਹੈ ਜੀ।
ਇਹਦਾ ਆਪਾਂ ਕੀ ਰੇਟ ਕਰਦੇ ਆ?
ਕਿਹਦਾ ਜੀ? ਇਹ 2.5 ਲੱਖ ਮੰਗਦੇ ਜੀ।
ਅੱਛਾ, ਇਹਦਾ 2.5 ਮੰਗਦਾ। ਇਹ ਝੋਟੀ ਨਵੀਂ ਕਰਕੇ ਰੇਟ ਇਹਦਾ ਤੇਜ਼ ਆ ਹਨਾ?
ਇਹ ਦੁੱਗੀ ਹੈ ਜੀ।
ਅੱਛਾ, ਇਹ ਵੀ ਦਿਖਾਵਾਂਗੇ ਆਪਾਂ, ਪਹਿਲਾਂ ਇਹਦਾ ਕਰ ਲਈਏ ਫਾਈਨਲ ਕੇਸ। ਇਹ ਕਿੰਨੇ ਦੀ ਛੱਡ ਦਾਂਗੇ?
ਇਹ ਹਾਂ ਨਾ ਦੋ ਦੀ ਦੇਵਾਂਗੇ, ਦੋ ਦੀ।
ਹੈ ਦੋ ਦੀ? ਹੋਰ ਨਹੀਂ ਕਰਦਾ ਮਾਨ ਤਾਨ ਦੋ ਚੋਂ?
ਹਾਂਜੀ, ਉਹ 5-4 ਹਜ਼ਾਰ ਦਾ ਹੀ ਬਾਹਲਾ ਨਹੀਂ ਹੈਗਾ ਜੀ, ਬਾਹਲਾ ਨਹੀਂ ਹੈਗਾ।
ਹੈ 1.75 ਦੀ ਨਹੀਂ ਦਿੰਦਾ ਹੈ?
ਹਾਂ ਨਾ ਜੀ, ਹੋਣੀ ਨਹੀਂ, ਹੋਣੀ ਨਹੀਂ, ਲੱਗੀ ਜਾਂਦਾ ਮੁੱਲ ਜੀ।
ਅੱਛਾ, ਮੈਂ ਅੱਛਾ ਲੱਗੇ ਪੈਸੇ ਮੰਡੀ ਚ ਲੱਗੀ ਜਾਂਦੇ ਨੇ।
ਹਾਂਜੀ, ਲੱਗੀ ਜਾਂਦੇ ਆ, ਦੋ ਤਿੰਨ ਗਾਹਕ ਲਾਈ ਜਾਂਦੇ ਮੁੱਲ।
ਠੀਕ ਆ ਗੱਲ। ਉਹ ਨੇੜੇ ਆ, ਦਿੱਲੀ ਨੇੜੇ ਆ, ਦਿੱਲੀ ਨੇੜੇ ਆ।
ਹਾਂਜੀ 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 ਹਾਂਜੀ, ਦੋ ਦਿਨ ਜੀ।
ਜੇ ਗੱਲ ਕਰ ਲਈਏ ਤਾਂ ਆਹ ਝੋਟੀ ਵੀ ਤੋੜ ਦੇ ਤੇਰੀ।
ਆ ਫੜਾਈ ਝੋਟੀ।
ਤੇ ਗੱਲ ਸੱਜਣੋਂ ਜੇ ਮੈਂ ਕਰ ਲਾਂ ਨਾ ਯਾਰ, ਰਿਕਾਰਡ ਬਾਈ ਦੇ ਚੰਗੇ ਨੇ, ਜਾਨਵਰ ਬਾਈ ਸਾਰੇ ਚੰਗੇ ਲੈ ਕੇ ਆਇਆ ਮੰਡੀ ਤੇ ਅੱਜ। ਇਹਦਾ ਕਿਹੜਾ ਸੂਆ ਬਾਈ?
ਪਲੂਣ ਹੈ ਜੀ, ਪਲੂਣ ਦੁੱਗੀ ਹੈ ਜੀ, ਦੋ ਦੰਦ ਹੈ।
ਅੱਛਾ, ਮੂੰਹੋਂ ਦੋ ਦੰਦ ਆ। ਬਰੀਡ ਬਰੂਡ ਸੱਜਣੋ ਇਹ ਚ ਵੀ ਬਹੁਤ ਆ, ਮੂੰਹੋਂ ਦੋ ਦੰਦ ਆ।
ਹਾਂਜੀ, ਮਾਰੋ ਜੀ।
ਇਹਨੂੰ ਚਲਾ ਦੇ ਲੰਬੀ ਜੀ, ਲੈ ਦਿਖਾ ਦੀ ਮੈਂ ਤਰਸ ਹਰੇਕ ਪੱਖ ਤੋਂ ਦਿਖਾ ਦੀ ਇਹਨੂੰ ਝੋਟੀ ਨੂੰ। ਥਣ ਥੁਣ ਇਹਨੂੰ ਵੀ ਚੰਗਾ ਲੱਗਿਆ ਤੇ ਕੱਦ ਕਾਠ ਇਹਦਾ ਵੀ ਚੰਗਾ। ਤੇ ਮੇਨ ਗੱਲ ਆ ਸੱਜਣੋ ਨਾ, ਇਹ ਚ ਵੀ ਬਰੀਕੀਆਂ ਬਹੁਤ ਨੇ। ਬਸ ਘੁਮਾ ਲਾ ਬਾਈ, ਘੁਮਾ ਲਾ, ਘੁਮਾ ਲਾ, ਘੁਮਾ ਲਾ। ਇਹ ਹੈਗੀ ਆ ਮੂੰਹੋਂ ਦੋ ਦੰਦ ਦਾ। ਰੇਟ ਰੂਟ ਇਹਦਾ ਵੀ ਪੁੱਛਦੇ ਆ, ਇਹਨੂੰ ਵੀ ਸੂਈ ਨੂੰ ਪੁੱਛਦੇ ਆ ਕਿੰਨੇ ਕੁ ਦਿਨ ਹੋ ਗਏ, ਕਿੰਨਾ ਕੁ ਦੁੱਧ ਰੈਡੀ ਦਾ, ਕਿੰਨੇ ਕੁ ਦਿਨ ਦੀ ਸੂਈ ਆ ਇਹ?
ਇਹਨੂੰ ਸੂਈ ਨੂੰ ਹੋ ਗਈ 6-7 ਦਿਨ ਹੋ ਗਈ।
ਦੁੱਧ ਕਿੰਨਾ ਕੁ ਰੈਡੀ ਆ ਇਹ ਥੱਲੇ?
ਉਹ 13 ਕਿਲੋ ਤਿਆਰ ਹੈ ਹੁਣ।
13 ਕਿਲੋ ਰੈਡੀ ਆ।
ਹਾਂਜੀ,
ਮੰਡੀ ਵਾਲਾ ਕਿ ਘਰ ਵਾਲਾ?
ਕੀ ਜੀ ਕੰਡੇ ਲੱਗ ਮਾਈ 13 ਕਿਲੋ।
ਅੱਛਾ, ਕੰਡੇ ਲੱਗ ਮਾ 13 ਰੈਡੀ ਆ। ਇਹਦਾ ਰੇਟ ਆ?
ਇਹ 2.25 ਲੱਖ ਹੈ ਜੀ ਮੁੱਲ,
ਓਏ ਚਿੰਤਾ ਨਾ ਕਰ, ਕੋਈ ਗੱਲ ਨਹੀਂ, ਮੈਸਾਂ ਨਹੀਂ ਲੈ ਕੇ ਜਾਂਦੇ, ਕੱਲੀ ਵੀਡੀਓ ਬਣਾਉਂਦੇ ਆ।
2.25 ਜੀ।
ਅੱਛਾ, ਇਹਦਾ ਰੇਟ ਤੇਜ਼ ਲੱਗਦਾ ਯਾਰ ਹੈ।
ਹਾਂਜੀ, ਕਿਵੇਂ ਜੀ? ਨਾ ਕੱਟੀ ਦੁੱਗੀ ਹੈ ਜੀ, ਦੁੱਗੀ ਹੈ ਕੱਟੀ।
ਅੱਛਾ, ਕਿੰਨੇ ਦੀ ਹੋ ਜੂ ਇਹ?
ਹਾਂਜੀ, ਇਹ ਹਾਂ ਨਾ, ਇਹ ਹਾਂ ਨਾ 1,85,000 ਦੇਵਾਂਗੇ।
ਜਮੀ ਲਾਸਟ 1.85 ਦੀ ਮਾਨ ਤਾਨ ਕਰ ਦਾਂਗੇ ਆਏ ਗਏ ਸੱਜਣ ਦਾ।
ਹਾਂਜੀ ਹਾਂ, ਮਾਨਤਨ ਹੋ ਜੂ ਜੀ।
ਹੋਰ ਤਾਂ ਨਹੀਂ ਦਿਖਾਉਣੀ ਕੋਈ, ਐਂ ਦੱਸ ਦੇ।
ਹੋਰ ਇੱਕ ਆ ਮੈਂ ਨਹੀਂ ਬਲੀ ਜੀ।
ਕੱਢ ਲਾ ਉਹ ਵੀ ਜਿਹੜੀ ਰਹਿੰਦੀ ਆ। ਨਗੀਨੇ ਅੱਜ ਸਾਰੇ ਦਿਖਾ ਦੇ ਜਿਹੜੇ ਤੇਰੇ ਕੋਲੇ ਹੈਗੇ ਨੇ। ਇਹਦਾ ਕਿਹੜਾ ਸੂਆ
ਸੂਆ ਦੂਜਾ ਜੀ, ਦੂਜਾ ਸੂਆ
ਹੈ? ਇਹਦਾ ਦੂਜਾ ਸੂਆ।
ਹੈ।
ਤਾਂ ਸੱਜਣੋ ਇਹਦਾ ਦੂਜਾ ਸੂਆ।
ਚੱਲ ਕੋਈ ਨਾ, ਊਂ ਕਿਹੜਾ ਦਿੰਦੇ ਨੇ ਲੋਕ, ਊਂ ਕਿਹੜਾ ਦਿੰਦੇ ਆ ਲੋਕ।
ਓ ਮੈਸਾਂ ਨੀ ਮੁੱਕਦੀਆਂ ਲਾਣੇਦਾਰਾ, ਜਿਹਦੇ ਘਰਾਂ ਚੋਂ ਬਣਾਉਂਦੇ ਆ ਉਹਨਾਂ ਨੇ ਕਿਹੜਾ ਮੁੱਕ ਗਈਆਂ ਮੈਸਾਂ। ਲਾ ਤੋੜ ਦਿਆਂ ਨੂੰ,
ਕਿਹੜੀ ਆ? ਪਰਲੀ ਪਰਲੀ
ਚਲਾ ਦੇ ਬਾਈ, ਚਲਾ ਦੇ ਇਹਨੂੰ ਝੋਟੀ।
ਇਹਨੂੰ ਦੇ ਦੋ, ਕਰ ਦੋ।
ਲੈ ਸੱਜਣੋ ਝੋਟੀ ਇਹ ਵੀ ਟੌਪ ਕੁਆਲਿਟੀ ਦਾ, ਥਣ ਥੁਣ ਇਹਨੂੰ ਵੀ ਚੰਗਾ ਲੱਗਿਆ। ਬਾ ਘੁਮਾ ਲਓ ਜੀ, ਮੋੜ ਲਿਆਓ। ਪਹੁੰਚੇ ਹੋਏ ਨੇ ਬਾਈ dhanola mandi ਦੇ ਅੱਜ ਟੌਪ ਟੌਪ ਦੇ ਜਾਨਵਰ। ਜੇ ਮੈਂ ਗੱਲ ਕਰ ਲਾਂ, ਮੌਸਮ ਵੀ ਹੋ ਗਿਆ ਗਰਮ ਥੋੜਾ ਜਿਹਾ, ਗਰਮੀਆਂ ਹੋ ਗਈਆਂ ਸ਼ੁਰੂ, ਹੁਣ ਤੰਬੂਆਂ ਥੱਲੇ ਚੱਲਿਆ ਕਰੂਗਾ ਸਿਸਟਮ। ਤੇ ਰੇਟ ਰੂਟ ਇਹਦਾ ਵੀ ਕਰਦੇ ਆ, ਬਾਈ ਨਾਲ ਪੁੱਛਦੇ ਆ ਗੱਲਬਾਤ ਕੀ ਕਰਦਾ। ਤੇ ਸੂਆ ਇਹਦਾ ਬਾਈ ਦੱਸਦਾ ਸੱਜਣੋ ਦੂਜਾ। ਥਣਾ ਥੁਣਾ ਦੇ ਯਾਰ ਜਾਨਵਰ ਬਾਈ ਦੇ ਓਕੇ ਦੀ ਰਿਪੋਰਟ ਨੇ, ਤੇ ਲੇਵਿਆਂ ਲੂਵਿਆਂ ਦੇ ਵੀ ਖੁੱਲਿਆਂ ਦੇ ਨੇ। ਇਹਦਾ ਦੂਜਾ ਸੂਆ।
ਹਾਂਜੀ, ਦੂਜਾ ਜੀ।
ਇਹ ਕਿੰਨੇ ਦਿਨ ਦੀ ਸੂਈ ਆ?
ਇਹਨੂੰ ਸੂਈ ਨੂੰ ਹੋ ਗਈ 5 ਕੁ ਦਿਨ ਹੋ ਗਏ।
ਇਹਦੇ ਥੱਲੇ ਕਿੰਨਾ ਕੁ ਦੁੱਧ ਹੋਊ?
ਇਹਦੇ ਲਈ ਦੁੱਧ 16 ਕਿਲੋ ਕੰਡੇ ਲੱਗ ਮੈਂ।
16 ਕਿਲੋ।
ਹਾਂਜੀ, ਇਹ ਦੋ ਮੰਗਦੇ ਜੀ।
ਇਹਦਾ ਰੇਟ ਕਿੰਨੇ ਦੇ ਦਾਂਗੇ?
ਹੈ ਜੀ, ਇਹ ਦੇ ਦਾਂਗੇ ਮੈਂ 1.75 ਦੀ, 1.75 ਦੀ।
ਇਹ ਕਿੰਨੇ ਦੇ ਦਾਂਗੇ ਲਾਸਟ? ਹੈ 1.75 ਚੋਂ ਵੀ ਛੱਡਦੀ ਹੋਰ।
ਨਾ ਜੀ, ਹੋਰ ਨਹੀਂ ਛੱਡੀ ਨਾ ਹੀ ਨਾ, ਮੈਂ ਜ਼ਿਆਦਾ ਚੰਗੀ ਨਾ, ਜ਼ਿਆਦਾ ਚੰਗੀ ਹੈ ਜੀ।
ਗਰਮੀ ਦਾ ਮੌਸਮ ਆ ਹੈ ਤੇ ਗਰਮੀ ਕਰਕੇ ਤੇਜ਼ ਆ ਕੰਮ ਹੈ, ਜ਼ਿਆਦਾ ਚੰਗੀ ਆ।
ਹਾਂ, ਤੇਜ਼ ਹੈ ਜੀ ਕੰਮ। ਹਾਂਜੀ,
ਅੱਛਾ, ਨੰਬਰ ਬੋਲ ਦੇ ਤੇਰਾ
ਨੰਬਰ 6284902534 ਬਾਈ, 6284902534।
ਇੱਕ ਵਾਰੀ ਫਿਰ। ਲੈ ਮਾਨਸਾ ਏਰੀਏ 'ਚ ਜਿਹੜੇ ਵੀ ਸੱਜਣ ਨੇ ਜਾਨਵਰ ਲੈਣਾ, ਇਹ ਸੱਜਣ ਨਾਲ ਸੰਪਰਕ ਕਰ ਸਕਦਾ। ਜਾਨਵਰ ਬਾਈ ਕੋਲੇ ਚੰਗੇ ਹੁੰਦੇ ਨੇ ਸੱਜਣੋਂ, ਅੱਵਲ ਦਰਜੇ ਦੇ ਹੁੰਦੇ ਨੇ। ਤੇ ਅੱਜ dhanola mandi ਦਾ ਬਲੌਗ ਦਿਖਾਇਆ ਤੁਹਾਨੂੰ।
ਓਏ ਕੀ ਬਣੇ? ਹਾਂ, ਮੈਂ ਕਿਲੋ ਜੀ।
ਤੇ ਅੱਜ ਆਪਾਂ ਤੁਹਾਨੂੰ ਦੱਸੇ ਨੇ dhanola mandi ਦੇ ਕੀ ਰੇਟ ਵੇਟ ਚੱਲਦੇ ਨੇ, ਕਿਸ ਤਰ੍ਹਾਂ ਦੇ dhanola mandi ਦੇ ਜਾਨਵਰ ਨੇ। ਤੇ ਆਪਣੇ ਚੈਨਲ ਨੂੰ ਸੱਜਣੋ ਕਰ ਲਿਓ ਸਬਸਕ੍ਰਾਈਬ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ।